ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਕਾਫੀ ਕਲਰ 'ਚ ਪੰਜਾਬ ਵਾਲੀ ਜਰਸੀ ਦੀ ਪ੍ਰੋਪਰ ਡਿਟੇਲ ਦੇਣੀ ਆ। ਜੇਰ ਇਹਦੀ ਪੈ ਚੁੱਕੀ ਆ, ਦੇਖ ਸਕਦੇ ਹੋ। 4 ਘੰਟੇ ਪਹਿਲਾਂ ਡਿਲੀਵਰੀ ਹੋਈ ਆ। ਹੁਣ ਆਪਾਂ 6 ਵਜੇ ਵੀਡੀਓ ਕਵਰ ਕਰ ਰਹੇ ਹਾਂ ਸ਼ਾਮ ਨੂੰ। 23 ਫਰਵਰੀ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਸ਼ਾਮ ਨੂੰ। ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਆ, ਹੋਰ ਵੀ ਜਰਸੀ ਵਹਿੜਾਂ ਨੇ ਪੰਜਾਬ ਵਾਲੀਆਂ, ਜਰਸੀ ਕ੍ਰਾਸ ਵੀ ਨੇ ਆਪਣੇ ਕੋਲੇ ਕਾਫੀ ਜ਼ਿਆਦਾ ਨਗ। ਇਹਨਾਂ ਦੀ ਵੀਡੀਓ ਤੁਸੀਂ WhatsApp ਤੇ ਮੰਗਾ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਬਾਕੀ ਟੌਪ ਦੇ HF ਵਹਿੜਾਂ ਵੀ ਟੌਪ ਦੀਆਂ ਨੇ ਆਪਣੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਸੀਮਨ ਦੀਆਂ, ਤੇ ਕੁਝ ਸੂਈਆਂ ਸਵਾਈਆਂ ਅੰਦਰ ਕ੍ਰਾਸ ਵਹਿੜਾਂ ਨੇ, ਕੁਝ ਜਰਸੀ ਨੇ। ਇਹਨਾਂ ਦੀ ਡਿਟੇਲ ਵੀ ਤੁਸੀਂ WhatsApp ਤੇ ਲੈ ਸਕਦੇ ਹੋ, ਦੇਖ ਸਕਦੇ ਹੋ। ਬੱਚੇ ਸਾਰੀਆਂ ਦੇ ਮਗਰ ਬੱਝੇ ਹੋਏ ਆ। 12 ਤੋਂ 13 ਵਹਿੜਾਂ ਸੂਈਆਂ ਵੀਆਂ ਤੇ 20 ਵਹਿੜਾਂ ਆਪਣੇ ਕੋਲੇ ਹਾਜ਼ਰ ਗੱਭਣਾਂ ਨੇ। ਇਹਨਾਂ ਦੀ ਡਿਟੇਲ ਤੁਸੀਂ WhatsApp ਤੇ ਲੈ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਜਰਸੀ ਕਾਫੀ ਕਲਰ ਵਾਲੀ ਦੀ ਪ੍ਰੋਪਰ ਡਿਟੇਲ ਦਵਾਂਗੇ। ਤੋਰ ਕੇ ਦਿਖਾ ਪੁੱਤ ਨੂੰ ਭਲਾ। 22 ਕਿਲੋ ਭਲੂਣ ਦਾ ਦੁੱਧ ਪਾਇਆ ਹੋਇਆ ਇਹਦਾ। ਥਣ ਲੇਵਾ ਨੇੜੇ ਤੋਂ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਤੁਸੀਂ। ਸੋਹਣਾ ਥਣ ਲੱਗਿਆ ਹੋਇਆ ਮੁੱਠੀ ਵਾਲਾ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ। ਤੋਰ ਦੇ ਪੁੱਤ ਮਾੜੀ, ਤੋਰ ਦੇ, ਤੋਰ। ਘੁਮਾ ਲਾ ਇੱਧਰ ਨੂੰ, ਘੁਮਾ ਲਾ ਮੇਰੇ ਵੱਲ ਨੂੰ, ਘੁਮਾ ਲਾ, ਘੁਮਾ ਲਾ। ਥੋੜੀ ਬੱਚੇ ਕਰਕੇ ਤੇਜ਼ੀ ਕਰਦੇ। ਤੋਰ ਦੀ ਇੱਧਰ ਨੂੰ, ਗਾਹਾਂ ਨੂੰ ਤੋਰ ਦੇ ਮਾੜੀ, ਗਾਹਾਂ ਨੂੰ ਤੋਰ ਦੇ ਪੁੱਤ, ਹੌਲੀ ਹੌਲੀ ਤੋਰ ਦੇ ਗਾਹਾਂ ਨੂੰ। ਆ ਥਣ ਹਵਾਨਾ ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰੋ। ਤੋਰ ਦੇ ਪੁੱਤ, ਤੋਰ ਦੇ। ਕੋਈ ਨਾ, ਲਿਆ ਲਿਆ ਬੱਚੇ ਨੂੰ। ਸੋਹਣਾ ਥਣ ਹਵਾਨਾ ਕੇ ਦੇਖ ਸਕਦੇ ਹੋ, ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆ। ਆ ਹਵਾਨਾ ਦੂਸਰੀ ਸਾਈਡ ਤੋਂ ਚੈੱਕ ਕਰ ਲਓ, ਬੇਂਜ ਹਵਾਨੇ ਦੀਆਂ ਚੈੱਕ ਕਰ ਲਓ, ਦੇਖ ਸਕਦੇ ਹੋ ਤੁਸੀਂ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆਗਾ। ਆ ਫੇਸ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਦੇਖ ਸਕਦੇ ਹੋ। ਕਾਫੀ ਕਲਰ ਦੇ ਵਿੱਚ ਜਰਸੀ ਆ ਗਈ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਕੱਦ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਆਪਣਾ, ਬੰਦਾ ਨਾਲ ਖੜੀ ਪੁੱਤ। ਆ ਦੇਖ ਸਕਦੇ ਹੋ ਕੱਦ, ਉੱਚਾ ਲੰਮਾ ਵੱਡਾ ਕੱਦ ਕਾਠ ਹੈ ਇਹਦਾ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ ਕਾਫੀ ਕਲਰ ਦੇ ਵਿੱਚ ਪੰਜਾਬ ਵਾਲੀ ਜਰਸੀ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।